Hans raj hans ਇੱਕ ਵਾਰ ਫਿਰ ਤੋਂ ਦਾਦਾ ਬਣ ਗਏ ਹਨ। Hans raj hans ਜੋ ਕਿ ਇੰਡੀਅਨ ਸਿੰਗਰ ਅਤੇ ਪੋਲੀਟੀਸ਼ੀਅਨ ਹਨ ਅਤੇ ਪਦਮ ਸ਼੍ਰੀ ਤੋਂ ਸਨਮਾਨਿਤ ਹਨ। ਉਹਨਾਂ ਦੇ ਦੋ ਬੇਟੇ ਨਵਰਾਜ ਅਤੇ ਯੁਵਰਾਜ। ਉਹਨਾਂ ਦੇ ਵੱਡੇ ਬੇਟੇ ਨਵਰਾਜ ਦੇ ਘਰ ਬੇਟੀ ਨੇ ਜਨਮ ਲਿਆ। ਉਹਨਾਂ ਦੇ ਬੇਟੇ ਨਵਰਾਜ ਦੀ ਇਹ ਖੁਸ਼ਖਬਰੀ ਸੋਸ਼ਲ ਪੋਸਟ ਰਾਹੀਂ ਸਾਂਝੀ ਕੀਤੀ ਗਈ। ਨਵਰਾਜ ਹੰਸ ਨੇ ਆਪਣੀ ਪਤਨੀ ਅਜੀਤ ਕੌਰ, ਜੋ ਕਿ ਦਲੇਰ ਮਹਿੰਦੀ ਜੀ ਦੀ ਬੇਟੀ ਹੈ, ਆਪਣੀ ਪਤਨੀ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਅਜੀਤ ਕੌਰ ਨੇ ਧੀ ਨੂੰ ਜਨਮ ਦਿੱਤਾ ਹੈ ਅਤੇ ਉਹ ਸਾਰੇ ਬਹੁਤ ਖੁਸ਼ ਹਨ। ਇਸ ਪੋਸਟ ਰਾਹੀਂ ਸਾਰੇ Hans raj hans ji ਨੂੰ ਵਧਾਈ ਦੇ ਰਹੇ ਹਨ ਕਿ ਉਹ ਦਾਦਾ ਜੀ ਬਣ ਗਏ ਹਨ। ਉਹਨਾਂ ਦੇ ਛੋਟੇ ਬੇਟੇ ਯੁਵਰਾਜ ਦੇ ਕੋਲ ਪਹਿਲਾਂ ਹੀ ਦੋ ਬੇਟੇ ਹਨ ਅਤੇ ਪਹਿਲੇ ਹੀ ਉਹ ਦਾਦਾ ਬਣੇ ਹੋਏ ਹਨ, ਲੇਕਿਨ ਇਸ ਵਾਰ ਉਹ ਫਿਰ ਤੋਂ ਦਾਦਾ ਬਣ ਗਏ ਹਨ ਕਿਉਂਕਿ ਪੋਤੀ ਨੇ ਜਨਮ ਲਿਆ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਸਾਲ ਦੋ ਹਜ਼ਾਰ ਤੇਰਾਂ ਵਿੱਚ ਨਵਰਾਜ ਅਤੇ ਅਜੀਤ ਮਹਿੰਦੀ ਦਾ ਵਿਆਹ ਹੋਇਆ ਸੀ। ਉਹਨਾਂ ਦੀ ਮੈਰਿਜ ਲਾਈਫ ਬਹੁਤ ਖੁਸ਼ਹਾਲ ਚੱਲ ਰਹੀ ਹੈ। ਨਵਰਾਜ ਅਤੇ ਯੁਵਰਾਜ ਦੋਵੇਂ ਭਰਾ ਭਰਾਵਾਂ ਵਿੱਚ ਵੀ ਬਹੁਤ ਪਿਆਰ ਹੈ ਤੇ ਦੋਵੇਂ ਬੇਟੇ Hans raj hans ਦੀਆਂ ਅੱਖਾਂ ਦੇ ਤਾਰੇ ਹਨ। Hans raj hans ji ਦੀ ਪਤਨੀ ਰੇਸ਼ਮ ਕੌਰ ਦੇ ਜਾਣ ਪਿੱਛੋਂ Hans raj hans ji ਉਦਾਸ ਹੋ ਗਏ ਹਨ, ਲੇਕਿਨ ਹੁਣ ਫਿਰ ਤੋਂ ਉਹਨਾਂ ਦੇ ਘਰ ਖੁਸ਼ੀਆਂ ਵਾਪਸ ਆ ਗਈਆਂ ਹਨ ਕਿਉਂਕਿ ਨਵਰਾਜ ਹੰਸ ਪਾਪਾ ਬਣ ਗਏ ਹਨ ਅਤੇ Hans raj hans ਦਾਦਾ। ਅਸੀਂ ਵੀ Hans raj hans ji ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਤੇ ਉਸ ਦੇ ਨਾਲ ਨਵਰਾਜ ਅਤੇ ਉਹਨਾਂ ਦੀ ਪਤਨੀ ਅਜੀਤ ਨੂੰ ਕਿ ਉਹਨਾਂ ਦੇ ਘਰ ਇੱਕ ਪਿਆਰੀ ਜਿਹੀ ਬੇਟੀ ਨੇ ਜਨਮ ਲਿਆ ਹੈ।